ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਆਪਣਾ ਹੈਗਾ ਆ ਆੜੂ ਦਾ ਪੌਦਾ ਤੇ ਵੀਡੀਓ ਬਣਾਉਣ ਦਾ ਮਕਸਦ ਇਹਦਾ ਇਹ ਜੋ ਵੀ ਮੈਂ ਆਪਣੇ ਵੀਰ ਭਰਾ ਨੂੰ ਦੱਸਣਾ ਚਾਹੁੰਦਾ ਵੀ ਕਈਆਂ ਨੂੰ ਸ਼ੌਂਕ ਹੁੰਦਾ ਵੀ ਕਿਹੜਾ ਆਪਾਂ ਫਲ ਵਾਲਾ ਬੂਟਾ ਲਾਈਏ ਜਿਹਨੂੰ ਸਾਲ ਬਾਅਦ ਹੀ ਫਲ ਲੱਗਣਾ ਸ਼ੁਰੂ ਹੋ ਜੇ। ਕਿਉਂਕਿ ਵੈਸੇ ਤੇ ਇਹ ਮਸੰਮੀ ਦਾ ਤੇ ਇਹਨੂੰ ਵੈਸੇ ਸਾਲ ਬਾਅਦ ਹੀ ਪੈ ਗਿਆ ਫਲ। ਵੇਖੋ, ਇੱਕ ਦੋ ਲੱਗੀਆਂ ਨੇ, ਲੱਗੀਆਂ ਤੇ ਕਾਫੀ ਆ, ਮੀਂਹ ਮੂੰਹ ਕਰਕੇ ਝੜ ਗਈਆਂ ਸਾਰੀਆਂ। ਇਹ ਲੂਚੇ ਦਾ ਜੋ ਵੇਖੋ, ਲੂਚਾ ਕਿ ਆਲੂ ਬੁਖਾਰਾ, ਇਹ ਤੇ ਹੁਣ ਬਾਅਦ ਚ ਪਤਾ ਲੱਗੂਗਾ। ਆਹ ਵੇਖੋ, ਫਲ ਪਿਆ ਹੈਗਾ ਇਹਨੂੰ ਵੀ, ਉਹ ਅੰਦਰ ਬਾਹਰ ਵੀ ਕਾਫੀ ਲੱਗੇ ਆ। ਤੇ ਇਹਨੂੰ ਤੇ ਗੁੱਛਿਆਂ ਨਾਲ ਹੀ ਲੱਗੇ ਸੀ ਤੇ ਮੀਂਹ ਹਨੇਰੀਆਂ ਕਰਕੇ ਬੂਟਾ ਵੀ ਇਹਦਾ ਛੋਟਾ ਹੋਣ ਕਰਕੇ ਨਾ, ਤੇ ਅਜੇ ਲਗਰਾਂ ਜਿਹੜੀਆਂ ਥੋੜ੍ਹੀਆਂ ਪਤਲੀਆਂ ਨੇ, ਉਮਰ ਛੋਟੀ, ਉਹਦੇ ਕਰਕੇ ਫਲ ਕਾਫੀ ਕਿਰ ਗਿਆ। ਤੇ ਇਹ ਵੀ ਸਾਲ ਦਾ ਹੀ ਹੈਗਾ ਜੋ। ਤੇ ਮਿੱਟੀ ਪਾਈ ਸੀ ਇੱਥੇ ਅਸੀਂ ਨਵੀਂ, ਉਹਦੇ ਕਰਕੇ ਹੋ ਸਕਦਾ ਕਿ ਇਹਨੇ ਥੋੜ੍ਹੀ ਗਰੋਥ ਜ਼ਿਆਦਾ ਚੁੱਕ ਲਈ ਹੈਗੀ ਪੌਦੇ ਨੇ। ਤੇ ਤਾਂ ਇਹ ਵੀਡੀਓ ਬਣਾਉਣ ਦਾ ਮਕਸਦ ਇਹੋ ਸੀ ਵੀ ਜਿਹੜਾ ਆਹ ਵੇਖੋ ਆੜੂ ਕਿੱਡੇ ਸੋਹਣੇ ਲੱਗੇ। ਅਜੇ ਦੋ ਚਾਰ ਨਾ ਹੋਰ ਲੱਗੇ ਸੀ ਤੇ ਬੱਚਿਆਂ ਨੇ ਕੀ ਕੀਤਾ, ਇਹਨਾਂ ਦੇ ਜਿਹੜਾ ਫਲ ਸੀ ਨਾ ਤੋੜ ਲਿਆ। ਪੰਜ ਸੱਤ ਇਹਨੂੰ ਆੜੂ ਲੱਗੇ ਸੀ। ਇਹਦਾ ਫਲ ਕਿ ਕਿਰਿਆ ਨਹੀਂ ਹੋਇਆ, ਇੱਕ ਅੱਧਾ ਹੀ ਕੋਈ ਇਹਦਾ ਜਿਹੜਾ ਕੋਈ ਫਲ ਸੀ ਛੋਟਾ, ਉਹ ਕਿਰ ਗਿਆ। ਤੇ ਅਮਰੂਦ ਵੀ ਸਾਲ ਦਾ ਹੀ ਜੋ। ਤੇ ਇਹਨੂੰ ਵੀ ਚਲੋ ਬਾਬਾ ਜੀ ਦੀ ਕਿਰਪਾ ਦੇ ਨਾਲ ਫਲ ਕਾਫੀ ਪਿਆ ਅਮਰੂਦ ਨੂੰ ਵੀ। ਆਹ ਵੇਖੋ, ਥੱਲਿਓਂ ਤੱਕ ਲੱਗਾ ਹੈਗਾ। ਚੰਗੇ ਨਰਸਰੀ ਦਾ ਇਹ ਮੇਰੇ ਹਿਸਾਬ ਨਾਲ ਬੂਟਾ ਹੈਗਾ ਜਿਹੜਾ ਇੰਨਾ ਵਧੀਆ ਇਹਨੂੰ ਫਲ ਪਿਆ ਹੈਗਾ। ਤੇ ਇਹ ਹੈਗਾ ਜੋ ਸੰਤਰੇ ਦਾ, ਇਹ ਇਹਨੂੰ 3 ਸਾਲ ਬਾਅਦ ਲੱਗੇਗਾ, ਕਿਉਂਕਿ ਅਜੇ ਇਹਦੀ ਗਰੋ ਉਨੀ ਕੁ ਹੋਈ ਹੈ, ਸਾਲ ਦਾ ਹੋਇਆ ਜੇ। ਤੇ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਵੀਰ ਜੀ ਵੀ ਆਪਾਂ ਜੇ ਫਲ ਲਾਉਣਾ ਤੇ ਆਪਾਂ ਕਿਹੜਾ ਲਾਈਏ ਜਿਹਨੂੰ ਸਾਲ ਬਾਅਦ ਇਹਦਾ ਫਲ ਪੈ ਜੇ। ਉੱਦਾਂ ਜਿਹੜੇ ਆਮ ਹੋ ਗਏ, ਚੀਕੂ ਹੋ ਗਏ, ਲੀਚੀ ਹੋ ਗਈ, ਹੋਰ ਕੋਈ ਫਲ ਆ, ਉਹ ਥੋੜ੍ਹਾ ਟਾਈਮ ਲਾਉਂਦਾ। ਤੇ ਜੇ ਪਿਉਂਦੀ ਅੰਬ ਮਿਲ ਜੇ ਵਧੀਆ, ਉਹਨੂੰ ਵੀ ਸਾਲ ਬਾਅਦ ਇੱਕ ਦੋ ਅੰਬ ਲੱਗਣੇ ਸ਼ੁਰੂ ਹੋ ਜਾਂਦੇ ਆ। ਤੇ ਮੇਰੀ ਇਹੋ ਕੋਸ਼ਿਸ਼ ਆ ਵੀ ਚਲੋ ਵੀਰ ਭਰਾ ਨੂੰ ਦੱਸਿਆ ਜਾਵੇ ਵੀ ਤੁਸੀਂ ਵੀ ਘਰ ਆ ਇਹਦਾ ਲੂਚੇ ਦਾ, ਪਤਾ ਨਹੀਂ ਇਹ ਲੂਚਾ ਹੈਗਾ ਕਿ ਇਹ ਹੈਗਾ ਕਿ ਕਿਹੜਾ ਆਲੂ ਬੁਖਾਰਾ। ਦੋ ਲਿਆਂਦੇ ਸੀ ਬੂਟੇ, ਇੱਕ ਲੂਚੇ ਦਾ ਲਿਆਂਦਾ ਸੀ ਤੇ ਇੱਕ ਆਪਣਾ ਇਹ ਆਲੂ ਬੁਖਾਰੇ ਦਾ ਲਿਆਂਦਾ ਸੀ। ਤੇ ਤੁਸੀਂ ਵੀ ਘਰ ਦੇ ਵਿੱਚ ਇਹ ਚੀਜ਼ਾਂ ਪਲਦੀਆਂ ਸ਼ੌਂਕ ਦੇ ਨਾਲ, ਤੇ ਜੇ ਜਗ੍ਹਾ ਹੈਗੀ ਆ ਤੇ ਇਹ ਜ਼ਰੂਰ ਲਾਇਓ, ਕਿਉਂਕਿ ਆਹ ਦੋ ਤਿੰਨ ਆੜੂ ਇਹਦੇ ਨਾ ਅਸੀਂ ਤੋੜੇ ਸੀ ਤੇ ਇੰਨੇ ਕੁ ਮਿੱਠੇ ਨਿਕਲੇ ਆ। ਵਧੀਆ ਇਹ ਕਿਸਮ ਦਾ ਮੇਰੇ ਹਿਸਾਬ ਨਾਲ ਬੂਟਾ ਦਿੱਤਾ ਉਹਨੇ, ਜਿੰਨੇ ਵੀ ਇਹ ਉੱਥੋਂ ਨਰਸਰੀ ਦੇ ਵਿੱਚੋਂ। ਆਹ ਵੇਖੋ, ਐ ਪੱਕੇ ਪਏ ਆ ਵੀ। ਤੇ ਸਾਰੇ ਵੀਰਾਂ ਦਾ ਵੀਡੀਓ ਵੇਖਣ ਵਾਲੇ ਦਾ ਧੰਨਵਾਦ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜਾ ਕੇ ਵੀ ਜੇ ਇਹਦਾ ਜਿੱਦਾਂ ਫਲ ਕਿਰਿਆ ਤੇ ਜੇ ਕਿਸੇ ਨੂੰ ਨੌਲੇਜ ਹੋਵੇ ਵੀ ਇਹਨਾਂ ਨੂੰ ਕਿਹੜੀ ਫਲ ਵਾਲੇ ਬੂਟੇ ਨੂੰ ਸਪਰੇਅ ਕੀਤੀ ਜਾਂਦੀ ਆ, ਤੇ ਉਹ ਅਸੀਂ ਇਹਨੂੰ ਹੋਰ ਥੋੜ੍ਹਾ ਬਚਾਅ ਕਰ ਸਕੀਏ ਇਹਨਾਂ ਦਾ।